ਸਰੀਰ ਦੇ ਤਿੰਨ ਪੜਾਅ ਮੰਨੇ ਨੇ, ਬਾਲ, ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਆ ਸਰੀਰ ਦੀਆਂ ਤਿੰਨ ਅਵਸਥਾਵਾਂ ਨੇ, ਬਚਪਨ ਹੈ, ਜਵਾਨੀ ਹੈ, ਬੁਢੇਪਾ ਹੈ। ਤੋ ਮੇਰੇ ਗੁਰਦੇਵ ਜੀ ਕਹਿੰਦੇ ਪਰ ਇਹ ਵੀ ਜ਼ਰੂਰੀ ਨਹੀਂ ਹੈ ਜਿੱਥੇ ਜਿਸ ਨੇ ਵੀ ਜਨਮ ਲਿਆ, ਠੀਕ ਹੈ ਮਾਲਕ ਵਾਹਿਗੁਰੂ ਸਭ ਨੂੰ ਅਰਬਲਾ ਤੰਦਰੁਸਤੀ ਬਖਸ਼ੇ, ਪਰ ਜ਼ਰੂਰੀ ਨਹੀਂ ਹੈ ਸਭ ਤੇ ਬੁਢੇਪਾ ਹੀ ਆਏ। ਗੁਰਦੇਵ ਜੀ ਕਹਿੰਦੇ ਜੇ ਤੁਸੀਂ ਆਸ਼ਰਮ ਉਡੀਕਣ ਲੱਗ ਪਏ, ਜੇ ਉਹ ਫਿਲਾਸਫੀ ਨੂੰ ਮੰਨਦੇ ਆ ਵੀ ਇਸ ਉਮਰ 'ਚ ਆਹ ਕਰਾਂਗੇ, ਬੁਢੇਪੇ ਜਾ ਕੇ ਬੰਦਗੀ ਸੰਨਿਆਸ ਧਾਰਨ ਕਰਾਂਗੇ, ਗੁਰਦੇਵ ਕਹਿੰਦੇ ਫਿਰ ਧਰਮ ਦੀ ਸੰਭਾਵਨਾ ਨਹੀਂ ਵਰਤਣੀ, ਕਿਉਂਕਿ ਗੱਗਾ ਗੋਬਿੰਦ ਗੁਣ ਰਵੋ ਸਾਸ ਸਾਸ ਜਪ ਨੀਤ। ਗੁਰਦੇਵ ਜੀ ਕਹਿੰਦੇ ਉਸ ਵਾਹਿਗੁਰੂ ਦੇ ਗੁਣ, ਉਹਦੀ ਸਿਫਤ ਹਰੇਕ ਸਵਾਸ ਸਵਾਸ, ਭਾਵੇਂ ਬਚਪਨ ਹੈ, ਭਾਵੇਂ ਜਵਾਨੀ ਹੈ, ਭਾਵੇਂ ਬੁਢੇਪਾ ਹੈ, ਉਹਦੇ ਜਪ ਨਾਲ, ਉਹਦੀ ਯਾਦ ਨਾਲ, ਉਹਦੀ ਸਿਫਤ ਨਾਲ ਤੂੰ ਜੁੜੀ। ਤੋ ਗੁਰਦੇਵ ਜੀ ਕਹਿੰਦੇ ਭਰੋਸਾ ਨਹੀਂ ਹੈ, ਨਾ ਬਾਰਕ ਨਾ ਜੋਬਨੈ ਨਾ ਬਿਰਧੀ ਕਛ ਬੰਦ, ਉਹ ਬੇਰਾ ਨਾ ਬੂਝੀਐ ਜੋ ਆਏ ਪਰੇ ਜਮ ਫੰਦ। ਗੁਰਦੇਵ ਜੀ ਕਹਿੰਦੇ ਐਵੇਂ ਇੱਕ ਵਿਸ਼ੇਸ਼ ਸਰੀਰ ਦਾ ਪੜਾਅ ਨਾ ਉਡੀਕਦਾ ਰਹੀਂ। ਗੁਰਦੇਵ ਜੀ ਕਹਿੰਦੇ ਸਮਾਂ, ਕਾਲ, ਮੌਤ ਸਭ ਤੇ ਬਰਾਬਰ ਲਾਗੂ ਹੁੰਦੀ ਹੈ। ਤੋ ਇਸ ਵਾਸਤੇ ਸਤਿਗੁਰ ਦੇ ਅੰਮ੍ਰਿਤ ਬਚਨਾਂ ਚੋਂ ਇਹ ਸੇਧ ਸਾਨੂੰ ਪ੍ਰਾਪਤ ਹੁੰਦੀ ਹੈ ਵੀ ਜਦੋਂ ਤੇਰਾ ਜੀਵਨ ਸ਼ੁਰੂ ਹੋਇਆ, ਤੇਰਾ ਬਚਪਨ ਵੀ ਹੈ ਭਾਵੇਂ, ਉਹ ਵੀ ਤੂੰ ਭਗਤੀ ਰੱਬ ਦੀ ਵਡਿਆਈ ਨਾਲ ਜੋੜ ਸਕਦਾ ਹੈ, ਕਿਉਂਕਿ ਜ਼ਿੰਦਗੀ 'ਚ ਸਭ ਤੋਂ ਵੱਧ ਸਿੱਖਣ ਦੀ ਸੰਭਾਵਨਾ ਬਚਪਨ 'ਚ ਹੁੰਦੀ ਹੈ, ਸਭ ਤੋਂ ਵੱਧ। ਤੇ ਹਾਂ, ਬਚਪਨ ਵਿੱਚ ਸਿੱਖ ਕੇ ਜਾਂ ਬਚਪਨ ਵਿੱਚ ਕੋਈ ਪੜ੍ਹ ਕੇ ਜਾਂ ਬਚਪਨ ਵਿੱਚ ਜੀ ਕੇ ਕੋਈ ਸ਼ੈਤਾਨ ਵੀ ਬਣ ਸਕਦਾ ਹੈ, ਕੋਈ ਇਨਸਾਨ ਵੀ ਬਣ ਸਕਦਾ ਹੈ, ਕੋਈ ਵਿਦਵਾਨ ਵੀ ਬਣ ਸਕਦਾ ਹੈ, ਕੋਈ ਭਗਵਾਨ ਦਾ ਰੂਪ ਵੀ ਬਣ ਸਕਦਾ। ਗੁਰਦੇਵ ਕਹਿੰਦੇ ਸਰੀਰ ਦੇ ਕਿਸੇ ਵਿਸ਼ੇਸ਼ ਪੜਾਅ ਨੂੰ ਨਾ ਉਡੀਕੀ ਜਾਂ ਉਮਰ ਦੇ ਪੜਾਅ ਨੂੰ ਨਾ ਉਡੀਕੀ ਵੀ ਇਸ ਉਮਰ ਵਿੱਚ ਮੈਂ ਸੰਨਿਆਸੀ ਹੋਊਂਗਾ, ਇਸ ਉਮਰ ਦੇ ਵਿੱਚ ਮੈਂ ਵਾਣਪ੍ਰਸਤ ਹੋਊਂਗਾ। ਗੁਰਦੇਵ ਨੇ ਬਾਣੀ ਸਗੋਂ ਬਚਨ ਕੀਤਾ, ਭਲਿਓ ਜੇ ਉਸ ਵਾਹਿਗੁਰੂ ਨੂੰ ਧਿਆਉਣਾ ਤੇ ਸਾਹਿਬ ਨੇ ਦੋ ਭਗਤਾਂ ਦਾ ਜ਼ਿਕਰ ਕੀਤਾ ਜਿਨ੍ਹਾਂ ਦੀ ਬਹੁਤ ਨਿੱਕੜੀ ਉਮਰ ਸੀ।
ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਗੁਰਦੇਵ ਜੀ ਕਹਿੰਦੇ ਜੇ ਰਾਮ ਵਾਹਿਗੁਰੂ ਨੂੰ ਜਪਣਾ ਹੈ, ਇਸ ਤਰ੍ਹਾਂ ਜਪਿਆ ਜਾਏ ਜਿਵੇਂ ਭਗਤ ਧਰੂ ਜੀ ਸੀ, ਨਿੱਕੀ ਉਮਰ ਸੀ, ਭਗਤ ਪ੍ਰਹਿਲਾਦ ਜੀ ਸੀ। ਬਾਣੀ ਨੇ ਸਗੋਂ ਉਹਨਾਂ ਦੀ ਉਮਰ ਵੀ ਬਿਆਨ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਪਾਂਚ ਬਰਖ ਕੋ ਅਨਾਥ ਧਰੂ ਬਾਰਕ ਹਰ ਸਿਮਰਤ ਅਮਰ ਅਟਾਰੇ। ਭਗਤ ਧਰੂ, ਗੁਰਦੇਵ ਜੀ ਕਹਿੰਦੇ ਪੰਜ ਸਾਲ ਦਾ ਬਾਰਕ ਅੱਜ ਉਸ ਅਟਲ ਅਵਸਥਾ ਤੱਕ ਪਹੁੰਚ ਗਿਆ ਜਿੱਥੇ ਕਾਲ ਨਹੀਂ ਵਿਆਪਦਾ। ਪਾਂਚ ਬਰਖ ਕੋ ਅਨਾਥ ਧਰੂ ਬਾਰਕ, ਅਨਾਥ ਕਿਉਂ ਕਿਹਾ? ਉਹ ਮਤਰਈ ਮਾਂ ਨੇ ਕਹਿ ਦਿੱਤਾ ਸੀ ਰਾਜੇ ਨੂੰ, ਚਲਾ ਗਿਆ ਸੀ ਭਗਤ ਧਰੂ ਛੱਡ ਕੇ ਸਭ ਕੁਝ। ਤੋ ਜਿੱਥੇ ਉਸ ਅਵਸਥਾ ਵਿੱਚ ਵੀ ਗੁਰਦੇਵ ਜੀ ਕਹਿੰਦੇ ਨੇ ਰੱਬ ਦੇ ਪਿਆਰਿਆਂ ਨੇ ਵਾਹਿਗੁਰੂ ਨੂੰ ਜਪਿਆ ਹੈ, ਧਿਆਇਆ ਹੈ, ਤੇ ਸਭ ਤੋਂ ਵੱਧ ਸੰਭਾਵਨਾ ਹੈ ਬਚਪਨ ਵਿੱਚ। ਤੇ ਬਚਪਨ ਦਾ ਅਰਥ ਕੀਤਾ, ਬੱਚੇ ਦਾ ਅਰਥ ਵਿਦਵਾਨਾਂ ਨੇ ਇਹ ਵੀ ਅਰਥ ਕੀਤਾ, ਬੱਚੇ ਦਾ ਅਰਥ ਹੈ ਬਚਿਆ ਹੋਇਆ। ਅਜੇ ਉਮਰ ਵੀ ਬਚੀ ਹੈ, ਅਜੇ ਜਵਾਨੀ ਵੀ ਬਚੀ ਹੈ, ਅਜੇ ਵਿਕਾਰਾਂ ਤੋਂ ਵੀ ਬਚਿਆ, ਅਜੇ ਮਾਲਕੀਅਤ ਮੈਂ ਦੀ ਪਕੜ ਤੋਂ ਵੀ ਬਚਿਆ, ਅਜੇ ਕਾਮ ਤੋਂ ਵੀ ਬਚਿਆ, ਅਜੇ ਕ੍ਰੋਧ ਤੋਂ ਵੀ ਬਚਿਆ। ਬੱਚੇ ਦਾ ਅਰਥ ਹੋਇਆ ਬਚਿਆ ਹੋਇਆ। ਤੇ ਉਹਦੇ 'ਚ ਸੰਭਾਵਨਾ ਹੈ, ਗੁਰਦੇਵ ਨੇ ਬਖਸ਼ਿਸ਼ ਕੀਤੀ। ਜਦੋਂ ਆਪਾਂ ਸਤਿਗੁਰ ਦੇ ਵਿਹੜੇ ਚੋਂ ਵੇਖਦੇ ਹਾਂ, ਅੱਜ ਗੁਰੂ ਨਾਨਕ ਸਤਿਗੁਰੂ ਅੰਮ੍ਰਿਤ ਬਾਣੀ ਦਾ ਕੀਰਤਨ ਕਰ ਰਹੇ ਨੇ, ਸਾਰੀ ਸੰਗਤ ਜੁੜੀ ਹੈ। ਇੱਕ ਛੋਟਾ ਜਿਹਾ ਬਾਲਕ ਆ ਕੇ ਗੁਰਦੇਵ ਦੇ ਸਾਹਮਣੇ ਨਮਸਕਾਰ ਕਰਕੇ ਬੈਠਦਾ ਹੈ। ਸ਼ਾਇਦ ਜਿਹੜਾ ਧਿਆਨ ਵੱਡਿਆਂ ਦਾ ਨਹੀਂ ਜੁੜਦਾ ਹੋਏਗਾ, ਉਸ ਬੱਚੇ ਦਾ ਧਿਆਨ ਜੁੜ ਜਾਂਦਾ। ਇੱਕ ਦਿਨ, ਦੋ ਦਿਨ। ਅੱਜ ਧੰਨ ਗੁਰੂ ਨਾਨਕ ਸਾਹਿਬ ਨੇ ਉਸ ਬੱਚੇ ਨੂੰ ਪੁੱਛ ਲਿਆ ਸੀ, ਗੁਰੂ ਨਾਨਕ ਸਾਹਿਬ ਨੇ, ਨਾਮ ਕੀ ਹੈ? ਬੇਨਤੀ ਕੀਤੀ ਸੀ, ਨਾਮ ਮਾਪਿਆਂ ਨੇ ਰੱਖਿਆ ਬੂੜਾ, ਜੋ ਇਤਿਹਾਸ ਤਵਾਰੀਖ ਦੱਸਦੀ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਵੀ ਨਹੀਂ, ਬੂੜਾ ਨਹੀਂ ਹੈ, ਤੂੰ ਬੁੱਢਾ ਹੈ, ਬਾਬਾ ਬੁੱਢਾ ਜੀ। ਇਹ ਬਾਬਾ ਦੀ ਪਦਵੀ ਗੁਰੂ ਨਾਨਕ ਸਾਹਿਬ ਨੇ ਬਖਸ਼ੀ। ਸਭ ਤੋਂ ਪਹਿਲੋਂ ਬਾਬੇ ਦੀ ਪਦਵੀ, ਜਾਂ ਭਾਈ ਗੁਰਦਾਸ ਨੇ ਵੈਸੇ ਗੁਰੂ ਨਾਨਕ ਸਾਹਿਬ ਨਾਲ ਵੀ ਬਾਬਾ ਸ਼ਬਦ ਵਰਤੇ, ਪਰ ਸਿੱਖਾਂ ਦੇ ਵਿੱਚੋਂ ਬਾਬੇ ਦੀ ਪਦਵੀ ਬਾਬਾ ਬੁੱਢਾ ਜੀ ਨੂੰ ਮਿਲੀ ਹੈ। ਭਾਈ ਦੀ ਪਦਵੀ ਭਾਈ ਮਰਦਾਨਾ ਜੀ ਨੂੰ ਮਿਲੀ ਹੈ।
ਤੋ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਤੂੰ ਬੂੜਾ ਨਹੀਂ ਹੈ, ਤੂੰ ਬੁੱਢਾ ਹੈ। ਗੁਰਦੇਵ ਜੀ, ਬੁੱਢਾ ਉੱਥੇ ਸਰੀਰ ਦਾ ਨਹੀਂ, ਬਜ਼ੁਰਗੀ ਮਨ ਦੀ ਹੁੰਦੀ ਹੈ। ਗੁਰਦੇਵ ਨੇ ਵੇਖ ਲਿਆ ਵੀ ਜਿੱਥੇ ਸਰੀਰ ਬਿਰਧ ਹੋ ਜਾਂਦਾ ਹੈ, ਮਨੁੱਖ ਦਾ ਮਨ ਭਗਤੀ ਰੱਬ ਵੱਲ ਨਹੀਂ ਜੁੜਦਾ, ਤੇ ਬਹੁਤ ਵੱਡੀ ਦਾਤ ਹੈ ਇਸ ਬੱਚੇ ਦਾ ਮਨ ਕੀਰਤਨ ਵਿੱਚ ਜੁੜਿਆ ਹੋਇਆ। ਤੇ ਧੰਨ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ। ਵੇਖੋ, ਬਚਪਨ ਗੁਰੂ ਚਰਨਾਂ ਵਿੱਚ, ਜਵਾਨੀ ਗੁਰੂ ਚਰਨਾਂ ਵਿੱਚ, ਬੁਢੇਪਾ ਆਇਆ ਬਾਬਾ ਬੁੱਢਾ ਜੀ ਇੱਕ ਸੌ ਪੰਜੀ ਸਾਲ। ਅੱਜ ਜਦੋਂ ਅਰਥੀ ਤੁਰੀ ਸੀ ਬਾਬਾ ਬੁੱਢਾ ਜੀ ਦੀ, ਮੋਢਾ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ਿਸ਼ ਕੀਤਾ ਸੀ। ਸਾਂਭਿਆ ਗਿਆ ਜੀਵਨ, ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਰਹਿਮਤ ਵਰਤੀ। ਤੋ ਜਿੱਥੇ ਬਚਪਨ ਦੀ ਗੱਲ ਹੈ, ਮੇਰੇ ਗੁਰੂ ਨਾਨਕ ਸਾਹਿਬ ਦੇ ਵਿਹੜੇ, ਚਲੋ ਆਪਾਂ ਜਦੋਂ ਗੁਰੂਆਂ ਸਾਹਿਬਾਂ ਦਾ ਇਤਿਹਾਸ ਵੇਖਦੇ ਹਾਂ, ਜਿੱਥੇ ਬਚਪਨ ਦੀ ਆਪਾਂ ਗੱਲ ਕਰਦੇ ਹਾਂ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਗਿਆਰਾਂ ਸਾਲ ਦੀ ਉਮਰ ਹੈ ਸੋਲਾਂ ਸੌ ਛੇ ਜਦੋਂ ਗੁਰਤਾ ਗੱਦੀ ਤੇ ਬੈਠ ਗਏ। ਧੰਨ ਗੁਰੂ ਹਰਿ ਰਾਏ ਸਾਹਿਬ ਸੱਚੇ ਪਾਤਸ਼ਾਹ ਜੀ, ਚੌਦਾਂ ਸਾਲ ਦੀ ਉਮਰ ਹੈ ਜਦੋਂ ਸੋਲਾਂ ਸੌ ਚੁਤਾਲੀ ਨੂੰ ਗੁਰਤਾ ਗੱਦੀ ਤੇ ਬੈਠ ਗਏ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ, ਪੰਜ ਸਾਲ ਕੁਝ ਮਹੀਨਿਆਂ ਦੀ ਸਰੀਰਕ ਆਰਬਲਾ ਹੈ ਜਦੋਂ ਸੋਲਾਂ ਸੌ ਇਕਾਹਠ ਨੂੰ ਸਤਿਗੁਰੂ ਗੁਰਤਾ ਗੱਦੀ ਤੇ ਬੈਠ ਗਏ। ਨੌ ਸਾਲ ਦੀ ਉਮਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹੈ, ਸੋਲਾਂ ਸੌ ਪਝੱਤਰ ਨੂੰ ਸਤਿਗੁਰੂ ਗੁਰਤਾ ਗੱਦੀ ਤੇ ਬੈਠ ਗਏ ਸੀ। ਗਿਆਰਾਂ ਸਾਲ ਦੀ ਉਮਰ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਚੌਦਾਂ ਸਾਲ ਦੀ ਉਮਰ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਦੀ, ਪੰਜ ਸਾਲ ਸਾਢੇ ਕੁ ਤਿੰਨ ਮਹੀਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਨੌ ਸਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਵੇਖੋ, ਸਰੀਰ ਦਾ ਕੋਈ ਵੀ ਧਰਮ ਹੈ ਜਿਹੜਾ, ਗਿਆਨ ਹੈ ਜਿਹੜਾ, ਉਹ ਸਰੀਰਾਂ ਦਾ ਮੁਥਾਜ ਨਹੀਂ ਹੁੰਦਾ, ਉਹ ਉਮਰ ਦਾ ਵੀ ਮੁਥਾਜ ਨਹੀਂ ਹੈ ਵਾਹਿਗੁਰੂ ਦਾ ਗਿਆਨ। ਤਾਂ ਹੀ ਗੁਰੂ ਨਾਨਕ ਸਾਹਿਬ ਦੇ ਵਿਹੜੇ ਵਿੱਚ ਜਦੋਂ ਵੀ ਬਾਤ ਆਉਂਦੀ ਹੈ, ਅਕਲ ਦੀ, ਗਿਆਨ ਦੀ, ਵਿਚਾਰ ਦੀ ਬਾਤ ਆਉਂਦੀ ਹੈ, ਸ਼ਕਲਾਂ ਦੀ ਗੱਲ ਨਹੀਂ ਆਉਂਦੀ। ਗੁਰੂ ਨਾਨਕ ਸ਼ਕਲ ਤੇ ਨਹੀਂ ਰੀਝਦੇ, ਗੁਰੂ ਨਾਨਕ ਸਾਹਿਬ ਅਕਲ ਮੱਤ ਤੇ ਰੀਝਦੇ ਨੇ। ਤੇ ਤਾਂ ਹੀ ਮੈਂ ਕਿਹਾ ਕਰਦਾ, ਦੋ ਸ਼ਬਦ ਹੁੰਦੇ ਨੇ, ਇੱਕ ਬੁੱਢਾ ਹੋਣਾ, ਇੱਕ ਵੱਡਾ ਹੋਣਾ। ਬੁੱਢਾ ਹੋਣਾ ਸਮੇਂ ਨਾਲ ਸੰਬੰਧਿਤ ਹੈ, ਵੱਡਾ ਹੋਣਾ ਗੁਰੂ ਪਰਮਾਤਮਾ ਬਾਣੀ ਗਿਆਨ ਨਾਲ ਸੰਬੰਧਿਤ। ਬਹੁਤ ਵਾਰ ਐਸਾ ਹੁੰਦਾ ਹੈ, ਲੋਕ ਬੁੱਢੇ ਹੋ ਜਾਂਦੇ ਨੇ, ਮਾਫ ਕਰਨਾ, ਵੱਡੇ ਨਹੀਂ ਹੁੰਦੇ।
ਤੇ ਐਸਾ ਵੀ ਹੋਇਆ ਬੁੱਢੇ ਨਹੀਂ ਹੋਏ, ਵੱਡੇ ਹੋ ਗਏ। ਬਾਬਾ ਆ ਵੇਖੋ ਲਾਗੇ ਹੀ ਸਾਡੇ ਸਥਾਨ ਹੈ ਬਾਬਾ ਫਤਿਹ ਸਿੰਘ ਜੀ। ਬਾਬਾ ਵੈਸੇ ਅਰਬੀ ਫਾਰਸੀ ਦਾ ਸ਼ਬਦ ਹੈ, ਬਜ਼ੁਰਗ ਨੂੰ ਕਿਹਾ ਜਾਂਦਾ। ਬਾਬਾ ਫਤਿਹ ਸਿੰਘ ਜੀ ਬੁੱਢੇ ਨਹੀਂ ਹੋਏ, ਪਰ ਵੱਡੇ ਹੋ ਗਏ। ਬੁੱਢਾ ਹੋਣਾ ਸਮੇਂ ਨਾਲ ਸੰਬੰਧਿਤ ਹੈ, ਵੱਡਾ ਹੋਣਾ ਗੁਣਾਂ ਗਿਆਨ ਨਾਲ ਸੰਬੰਧਿਤ ਹੁੰਦਾ। ਵੱਡਾ ਹੋਣਾ ਗੁਣਾਂ ਨਾਲ ਸੰਬੰਧਿਤ ਹੈ। ਤੋ ਸਾਹਿਬਜ਼ਾਦੇ ਬੁੱਢੇ ਨਹੀਂ ਹੋਏ, ਵੱਡੇ ਹੋ ਗਏ, ਬਹੁਤ ਵੱਡੇ ਹੋ ਗਏ। ਬਾਬਾ ਬੁੱਢਾ ਜੀ ਸਰੀਰ ਕਰਕੇ ਬੁੱਢੇ ਨਹੀਂ ਸੀ, ਪਰ ਗੁਣਾਂ ਕਰਕੇ ਬਹੁਤ ਵੱਡੇ ਹੋ ਗਏ। ਨਾਮ ਵੀ ਉਹਨਾਂ ਦਾ ਬਾਬਾ ਬੁੱਢਾ ਜੀ। ਤੋ ਜਿੱਥੇ ਗੁਰਦੇਵ ਨੇ ਬਖਸ਼ਿਸ਼ ਕੀਤੀ ਵੀ ਜਿਹੜਾ ਆਰੰਭਤਾ ਹੈ ਜ਼ਿੰਦਗੀ ਦੀ, ਆ ਬਚਪਨ ਹੈ, ਜ਼ਿਆਦਾਤਰ ਪਤਾ ਲੱਗ ਜਾਂਦਾ ਹੈ ਬਹੁਤ ਵਾਰ ਬਚਪਨ ਦੇ ਵਿੱਚ ਜਿੱਥੇ ਬਹੁਤ ਕੁਝ ਗ੍ਰਹਿਣ ਕੀਤਾ ਜਾਂਦਾ ਹੈ, ਤੇ ਐਸਾ ਵੀ ਹੁੰਦਾ ਹੈ ਜਿੱਥੇ ਕਈ ਵਾਰ ਜੀਵਨ ਸ਼ੈਤਾਨ ਦੇ ਰਾਹ ਤੇ ਵੀ ਪੈ ਜਾਂਦਾ ਹੈ। ਪਰ ਕਈ ਵਾਰ ਜਦੋਂ ਸੰਗਤ ਮਿਲਦੀ ਹੈ, ਬੋਧ ਮਿਲਦਾ ਹੈ, ਮਾਲਕ ਦੀ ਕਿਰਪਾ ਵਰਤੀ ਹੈ। ਤੇ ਸੱਚ ਜਾਣਿਓ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ, ਸੱਤ ਸਾਲ ਦੀ ਉਮਰ ਸੀ, ਮਾਂ ਵੀ ਨਹੀਂ, ਪਿਤਾ ਵੀ ਗੁਜ਼ਰ ਗਏ ਹੈ। ਸੱਤ ਸਾਲ ਅੱਜ ਮਜ਼ਦੂਰੀ ਕਰਦੇ ਨੇ। ਜ਼ਿੰਮੇਦਾਰੀ ਨਿਭਾਉਣੀ ਮਾੜੀ ਨਹੀਂ ਹੁੰਦੀ। ਹਾਂ, ਮਜ਼ਦੂਰੀ ਵੀ ਤਾਂ ਕੋਈ ਅੱਜ ਵੀ ਵੇਹਨੇ ਆਪਾਂ, ਮੈਨੂੰ ਸਤਿਗੁਰ ਚੇਤੇ ਆ ਜਾਂਦਾ ਹੈ, ਭਾਵੇਂ ਅੱਜ ਸਰਕਾਰ ਵੱਲੋਂ ਬਾਲ ਮਜ਼ਦੂਰੀ ਤੇ ਬੈਨ ਲੱਗਾ ਹੋਇਆ, ਪਰ ਫੇਰ ਵੀ ਬਾਲ ਮਜ਼ਦੂਰੀ ਕਰਦੇ ਨੇ, ਕਿਉਂਕਿ ਉਹਨਾਂ ਦੀ ਮਜ਼ਦੂਰੀ ਕਿਸੇ ਮਜਬੂਰੀ ਨਾਲ ਬੱਝੀ ਹੁੰਦੀ ਹੈ। ਨਹੀਂ ਤੇ ਕਿਹੜਾ ਛੋਟਾ ਜਿਹਾ ਬੱਚਾ, ਕਿਹੜੀ ਛੋਟੀ ਜਿਹੀ ਬੱਚੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜਦੀ ਹੈ। ਮੈਂ ਵੇਖਿਆ ਕਈਆਂ 'ਚ ਰੱਖੇ ਨੇ ਅੱਜ ਵੀ ਘਰਾਂ 'ਚ। ਕੋਈ ਮਜਬੂਰੀ ਹੁੰਦੀ, ਚਲੋ ਰੋਟੀ ਕੱਪੜਾ ਧਨ ਮਿਲ ਜਾਂਦਾ, ਚਲੋ ਰੱਬ ਨੇ ਕੋਈ ਬਿੱਧ ਬਣਾਈ ਹੁੰਦੀ। ਤੋ ਬਾਲਕ ਮਜ਼ਦੂਰੀ ਵੀ ਤਾਂ ਕਰਦਾ, ਕੋਈ ਮਜਬੂਰੀ ਸੀ। ਪਰ ਸੱਚ ਜਾਣਿਓ ਕਈ ਵਾਰ ਐਸਾ ਹੁੰਦਾ ਹੈ ਜੀਵਨ ਮਜਬੂਰੀਆਂ ਤੱਕ ਸੀਮਤ ਨਹੀਂ ਹੁੰਦਾ, ਬਹੁਤ ਉੱਚਾ ਉੱਠ ਜਾਂਦਾ ਹੈ। ਧੰਨ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ। ਵੇਖੋ, ਮਾਂ ਨਾ ਹੋਏ, ਪਿਤਾ ਨਾ ਹੋਏ, ਕਿਹਾ ਜਾਂਦਾ ਬਚਪਨ ਵਿਗੜ ਜਾਂਦਾ, ਪਰ ਸਤਿਗੁਰ ਅੱਜ ਸਾਨੂੰ ਸਭ ਨੂੰ ਸਵਾਰਦੇ ਨੇ। ਜਿੱਥੇ ਆਪ ਜੀਵਨ ਸਵਾਰਿਆ, ਗੁਰੂ ਅਮਰਦਾਸ ਸਾਹਿਬ ਜੀ ਦਾ ਸਾਥ ਮਿਲਿਆ, ਮੇਰੇ ਸਤਿਗੁਰਾਂ ਦੇ ਵਿਹੜੇ ਦੀ ਸੇਵਾ ਮਿਲੀ, ਬਚਪਨ ਵੀ ਸਾਂਭਿਆ ਗਿਆ। ਚਾਲੀ ਸਾਲ ਦੀ ਉਮਰ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਜਵਾਨੀ ਵੀ ਸਾਂਭੀ ਗਈ।
ਤੋ ਲਗਭਗ ਸੰਤਾਲੀ ਕੁ ਸਾਲ ਦੀ ਆਰਬਲਾ ਸਤਿਗੁਰੂ ਜੋਤੀ ਜੋਤ ਸਮਾ ਜਾਂਦੇ ਨੇ। ਤੋ ਮੈਂ ਬੇਨਤੀ ਕੀਤੀ, ਮੁਬਾਰਕ ਹੈ ਉਹ ਬਚਪਨ ਜਿੱਥੇ ਜਿਸ ਬਚਪਨ ਵਿੱਚ ਸੋਝੀ ਮਿਲ ਜਾਏ, ਸਾਥ ਸੰਗਤ ਦਾ, ਬਾਣੀ ਦੀ ਵੀ ਗੁੜਤੀ ਮਿਲ ਜਾਏ। ਮੁਬਾਰਕ ਹੈ ਉਹ ਬਚਪਨ ਜਿੱਥੇ ਮਾਤਾ ਪਿਤਾ ਮਿਲ ਜਾਣ। ਅੱਜ ਸਿਰ ਪਲੋਸਿਆ ਸੀ ਮਾਂ ਨੇ, ਪੁੱਤਰ ਕੀ ਚਾਹੀਦਾ ਹੈ? ਮਾਂ ਖੰਡ ਚਾਹੀਦੀ ਹੈ। ਮਾਂ ਕਿੰਨੇ ਦਿਨ ਹੋ ਗਏ ਗੁੜ ਮਿਲਿਆ ਹੀ ਨਹੀਂ। ਮਾਂ ਨੇ ਕਿਹਾ ਰੋਜ਼ ਮਿਲੇਗਾ, ਰੋਜ਼ ਮਿਲੇਗਾ। ਫਿਰ ਮਾਂ ਉਹਦੇ ਵਾਸਤੇ ਕੀ ਕਰਾਂ? ਕੁਝ ਨਹੀਂ ਕਰਨਾ, ਆ ਮੁਸੱਲਾ ਵਿਛਾਈ, ਬੈਠ ਕੇ ਅੱਲਾ ਦੀ ਬੰਦਗੀ ਕਰੀ, ਮੈਂ ਨਹੀਂ ਦੇ ਸਕਦੀ। ਜਿਸ ਅੱਲਾ ਦੀ ਬੰਦਗੀ ਕਰੇਗਾ ਉਹਨੇ ਖੰਡ ਵੀ ਦੇਣੀ ਹੈ, ਉਹਨੇ ਸ਼ੱਕਰ ਵੀ ਦੇਣਾ ਹੈ, ਉਹਨੇ ਸ਼ਹਿਦ ਵੀ ਦੇਣਾ ਹੈ, ਉਹਨੇ ਸਭ ਕੁਝ ਦੇਣਾ ਹੈ। ਬਚਪਨ ਵਿੱਚ ਸੰਜੋਗ ਬਣ ਗਿਆ ਐਸੀ ਮਾਂ ਦਾ, ਸੰਜੋਗ ਬਣ ਗਿਆ ਪਿਤਾ ਦਾ, ਸੰਜੋਗ ਬਣ ਗਿਆ ਗੁਰੂ ਦਾ, ਸੰਜੋਗ ਬਣ ਜਾਏ ਚੰਗੇ ਅਧਿਆਪਕ ਦਾ। ਅੱਜ ਔਖੇ ਨੇ ਥੋੜੇ ਜਿਹੇ ਲੱਭਣੇ, ਨਹੀਂ ਤੇ ਮਿਲ ਜਾਏ ਕੋਈ ਚੰਗਾ ਅਧਿਆਪਕ ਜਿਹੜਾ ਸਭ। ਸ਼ੇਖ ਸਾਦੀ ਨੇ ਬੜਾ ਪਿਆਰਾ ਜ਼ਿਕਰ ਕੀਤਾ। ਅੱਜ ਚੇਲੇ ਵਿਦਿਆਰਥੀ ਪੜ੍ਹੇ, ਅੱਜ ਸਮਾਂ ਮੁੱਕ ਗਿਆ, ਅੱਜ ਵਿਦਿਆਰਥੀਆਂ ਦੀ ਵਿਦਾਇਗੀ ਹੈ। ਅਧਿਆਪਕ ਨੇ ਆਪਣੇ ਵਿਦਿਆਰਥੀ ਚੇਲੇ ਬੁਲਾਏ, ਇੱਕ ਨੂੰ ਅਸੀਸ ਦਿੱਤੀ, ਕਿਸੇ ਨੂੰ ਪਿਆਰ ਦਿੱਤਾ। ਤੇ ਜਦੋਂ ਇੱਕ ਬੱਚਾ ਆਇਆ, ਰਾਜੇ ਦਾ ਪੁੱਤਰ ਸੀ, ਉਹਦੇ ਇੱਕ ਚਪੇੜ ਮਾਰੀ। ਬੜਾ ਗੁੱਸਾ ਆਇਆ, ਪਰ ਕੀ ਕਰੇ, ਉਸਤਾਦ ਹੈ, ਗੁਰੂ ਹੈ, ਕੀ ਕਰੇ। ਚਲਾ ਗਿਆ ਘਰ। ਦੁੱਖ ਬੜਾ ਆਇਆ ਵੀ ਕਿਸੇ ਨੂੰ ਪਿਆਰ ਦਿੱਤਾ, ਕਿਸੇ ਨੂੰ ਅਸੀਸ ਦਿੱਤੀ, ਕਿਸੇ ਦਾ ਸਿਰ ਪਲੋਸਿਆ, ਪਰ ਮੈਨੂੰ ਤੇ ਚਪੇੜ ਪਈ ਹੈ। ਅੱਜ ਕਈ ਸਾਲ ਬੀਤੇ, ਅੱਜ ਰਾਜਾ ਬਣ ਗਿਆ, ਅੱਜ ਤਖਤ ਤੇ ਬੈਠਾ, ਅੱਜ ਤਾਕਤ ਆ ਗਈ, ਅੱਜ ਹੁਕਮ ਕੀਤਾ ਵੀ ਜਾਓ ਉਸ ਨੂੰ ਬੁਲਾ ਕੇ ਲਿਆਓ। ਉਸਤਾਦ ਨੂੰ ਬੁਲਾਇਆ ਦਰਬਾਰ ਦੇ ਵਿੱਚ। ਉਹ ਰਾਜਾ ਬਣਿਆ, ਪੁੱਛਦਾ ਇਹਨੂੰ ਵੀ ਮੈਨੂੰ ਇੱਕ ਗੱਲ ਦਾ ਅੱਜ ਤੱਕ ਅਫਸੋਸ ਹੈ, ਅੱਜ ਮੈਂ ਰਾਜਾ ਬਣਿਆ, ਮੇਰੇ ਕੋਲ ਤਾਕਤ ਹੈ, ਤਾਂ ਕਰਕੇ ਪੁੱਛ ਰਿਹਾ ਵੀ ਮੈਨੂੰ ਚਪੇੜ ਕਿਉਂ ਮਾਰੀ ਹੈ। ਉਹਦਾ ਉਸਤਾਦ ਕਹਿਣ ਲੱਗਾ, ਇਹ ਵੀ ਤੈਨੂੰ ਅਸੀਸ ਦਿੱਤੀ ਸੀ, ਮੈਂ ਤਾਂ ਕਰਕੇ ਚਪੇੜ ਮਾਰੀ ਸੀ, ਤੇਰਾ ਕਸੂਰ ਨਹੀਂ, ਤੇਰੇ ਮੂੰਹ ਤੇ ਚਪੇੜ ਮਾਰੀ ਸੀ, ਤੈਨੂੰ ਦੁੱਖ ਹੋਇਆ, ਅਫਸੋਸ ਹੋਇਆ, ਤੂੰ ਤੜਫਿਆ, ਮੈਨੂੰ ਪਤਾ ਸੀ ਰਾਜੇ ਦਾ ਪੁੱਤਰ ਹੈ, ਤੂੰ ਤਖਤ ਤੇ ਬੈਠੇਗਾ ਤੇ ਸੱਚ ਜਾਣੀ ਤਖਤ ਇੱਕ ਤਾਕਤ ਹੈ, ਤੇ ਯਾਦ ਰੱਖੀ ਕਿਸੇ ਨਿਰਦੋਸ਼ ਨੂੰ ਮਾਰੀ ਨਾ, ਇਹ ਤਾਂ ਕਰਕੇ ਤੈਨੂੰ ਸਬਕ ਦਿੱਤਾ ਸੀ।
ਜਿਵੇਂ ਤੂੰ ਤੜਫਦਾ ਰਿਹਾ, ਪਛਤਾਉਂਦਾ ਰਿਹਾ ਵੀ ਮੈਨੂੰ ਕਿਉਂ ਸਜ਼ਾ ਮਿਲੀ, ਕਿਸੇ ਨਿਰਦੋਸ਼ ਨੂੰ ਤਾਕਤ ਦੇ ਬਲ ਨਾਲ ਦੁੱਖ ਨਾ ਪਹੁੰਚਾਈ। ਇਹ ਮੇਰਾ ਸਬਕ ਸੀ। ਮੈਂ ਬੇਨਤੀ ਕੀਤੀ, ਸਿਆਣਾ ਉਸਤਾਦ, ਸਿਆਣਾ ਟੀਚਰ, ਸਿਆਣਾ ਮਾਂ ਪਿਓ, ਸਿਆਣਾ ਜਿੱਥੇ ਸਾਥੀ ਮਿਲ ਜਾਂਦਾ, ਜੀਵਨ ਸਵਾਰਿਆ ਜਾਂਦਾ। ਤੇ ਬਾਬਾ ਫਰੀਦ ਜੀ ਨੇ ਮੁਸੱਲਾ ਵਿਛਾਇਆ, ਬੰਦਗੀ ਕੀਤੀ। ਮਾਂ ਖੰਡ ਦਿੰਦੀ ਹੈ, ਗੁੜ ਦਿੰਦੀ ਹੈ, ਸ਼ੱਕਰ ਦਿੰਦੀ ਹੈ। ਅੱਜ ਬਾਬਾ ਫਰੀਦ ਨੇ ਪੱਲਾ ਨਹੀਂ ਚੁੱਕਿਆ। ਮਾਂ ਡਰ ਗਈ ਵੀ ਸ਼ਰਧਾ ਟੁੱਟ ਜਾਏਗੀ, ਮੇਰੇ ਪੁੱਤ ਨੇ ਅੱਜ ਗੁੜ ਵੱਲ ਨਹੀਂ ਵੇਖਿਆ, ਖੰਡ ਵੱਲ ਨਹੀਂ ਵੇਖਿਆ। ਫਰੀਦ ਕੀ ਹੋਇਆ, ਅੱਜ ਗੁੜ ਮਿੱਠਾ ਨਹੀਂ? ਮਾਂ ਮਿੱਠਾ ਹੈ, ਮਾਂ ਖੰਡ ਵੀ ਮਿੱਠੀ ਹੈ, ਅੱਜ ਖਾਧਾ ਨਹੀਂ? ਮਾਂ ਅੱਜ ਅੱਲਾ ਦੀ ਬੰਦਗੀ ਕਰਦੇ ਕਰਦੇ ਐਸਾ ਅੰਦਰ ਦਾ ਰਸ ਬਣਿਆ, ਇਹ ਮਿੱਠੀਆਂ ਚੀਜ਼ਾਂ ਉਹਦੀ ਮਿਠਾਸ ਦੀ ਬਰਾਬਰੀ ਨਹੀਂ ਕਰ ਸਕਦੀਆਂ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਸੱਚ ਜਾਣਿਓ, ਜਿੱਥੇ ਬਚਪਨ ਵਿੱਚੋਂ ਮਾਂ ਮਿਲ ਜਾਏ, ਘਰੋਂ ਗੁੜਤੀ ਮਿਲ ਜਾਏ, ਪਿਤਾ ਮਿਲ ਜਾਏ, ਸੰਗਤ ਮਿਲ ਜਾਏ, ਚੰਗਾ ਸਾਥੀ, ਚੰਗਾ ਉਸਤਾਦ ਮਿਲ ਜਾਏ, ਜੀਵਨ ਕਬੂਲ ਪੈ ਜਾਂਦਾ। ਤੇ ਦੂਸਰਾ ਪੜਾਅ ਮੈਂ ਬੇਨਤੀ ਕਰਾਂ, ਜਵਾਨੀ ਦਾ ਹੈ, ਇਹ ਬਹੁਤ ਮਹੱਤਵ ਰੱਖਦਾ ਹੈ। ਜਵਾਨੀ 'ਚ ਬੰਦਾ ਨਾਮ ਵੀ ਕਮਾਉਂਦਾ ਹੈ, ਜਵਾਨੀ 'ਚ ਬੰਦਾ ਵਿਕਾਰ ਵੀ ਕਮਾਉਂਦਾ ਹੈ, ਜਵਾਨੀ 'ਚ ਬੰਦਾ ਧਨ ਵੀ ਕਮਾਉਂਦਾ ਹੈ, ਜਵਾਨੀ 'ਚ ਬੰਦਾ ਧਰਮ ਵੀ ਕਮਾਉਂਦਾ ਹੈ। ਪਰ ਬਹੁਤ ਵਾਰ ਨਾਮਣੇ ਦਾ ਪੱਖ ਅੱਗੇ ਚਲਾ ਜਾਂਦਾ ਹੈ, ਧਨ ਕਮਾਉਣ ਦਾ ਪੱਖ ਅੱਗੇ ਚਲਾ ਜਾਂਦਾ ਹੈ, ਵਿਕਾਰ ਕਮਾਉਣ ਦਾ ਪੱਖ ਅੱਗੇ ਚਲਾ ਜਾਂਦਾ ਹੈ, ਪਰ ਧਰਮ ਵਾਲਾ, ਨਾਮ ਵਾਲਾ ਪੱਖ ਪਛੜ ਜਾਂਦਾ ਹੈ। ਇਹ ਸਮਾਂ ਹੀ ਬਾਣੀ ਕਹਿੰਦੀ ਆ, ਬਾਣੀ ਸਤਿਗੁਰ ਪਾਤਸ਼ਾਹ ਦੇ ਬਚਨ ਆਉਂਦੇ ਨੇ। ਦੋ ਚੀਜ਼ਾਂ ਬਹੁਤ ਜ਼ਿਆਦਾ ਸੰਭਲ ਕੇ ਵਰਤਣੀਆਂ ਚਾਹੀਦੀਆਂ ਨੇ। ਸਾਹਿਬ ਕਹਿੰਦੇ ਇੱਕ ਧਨ ਤੇ ਇੱਕ ਜਵਾਨੀ। ਇਹ ਬੜੀ ਵੱਡੀ ਸ਼ਕਤੀ ਹੈ ਜ਼ਿੰਦਗੀ ਦੀ, ਤੇ ਬਹੁਤ ਲੋਕਾਂ ਦਾ ਜੀਵਨ ਇਹਨਾਂ ਦੋਨਾਂ ਕਰਕੇ ਗਰਕ ਹੋ ਜਾਂਦਾ ਹੈ। ਧਨ ਜੋਬਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਗੁਰਦੇਵ ਜੀ ਕਹਿੰਦੇ ਕਈ ਲੋਕ ਧਨ ਦੇ ਵਿੱਚ ਤੇ ਜੋਬਨ ਦੇ ਵਿੱਚ, ਇਹਦੀ ਪ੍ਰਭਤਾ ਦੇ ਵਿੱਚ ਗਲਤਾਨ ਹੋ ਜਾਂਦੇ ਨੇ। ਕੋਈ ਵਿਕਾਰਾਂ ਦੀ ਭੇਟ ਚੜ ਗਿਆ, ਕੋਈ ਹੰਕਾਰ ਦੀ ਭੇਟ ਚੜ ਗਿਆ, ਇਹ ਚੜ ਜਾਂਦਾ ਜੀਵਨ। ਪਰ ਮੇਰੇ ਗੁਰਦੇਵ ਜੀ ਕਹਿੰਦੇ ਇਹ ਇਹ ਵਕਤ ਹੈ, ਸਭ ਤੋਂ ਵੱਧ ਇਹ ਚੰਗਾ ਵਕਤ ਹੈ ਜਿੱਥੇ ਸੇਵਾ ਵੀ ਕੀਤੀ ਜਾ ਸਕਦੀ ਹੈ, ਪਰਉਪਕਾਰ ਵੀ ਕੀਤਾ ਜਾ ਸਕਦਾ ਹੈ, ਧਰਮ ਵੀ ਕਮਾਇਆ ਜਾ ਸਕਦਾ ਹੈ, ਆਪਣਾ ਵੀ, ਮਾਨਵਤਾ ਦਾ ਵੀ। ਚਲੋ ਬਚਪਨ 'ਚ ਤੇ ਬੰਦਾ ਜੇ ਆਪਣੇ ਜੋਗਾ ਹੁੰਦਾ ਹੈ, ਪਰ ਜਵਾਨੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਤੇ ਗੁਰਦੇਵ ਨੇ ਸੇਧ ਬਖਸ਼ੀ। ਗੁਰਦੇਵ ਜੀ ਕਹਿੰਦੇ ਕਈਆਂ ਦੀ ਇਹ ਵੀ ਚਲੀ ਜਾਂਦੀ ਹੈ ਜਾਈ, ਜਿਹਨੂੰ ਸਾਹਿਬ ਨੇ ਕਿਹਾ ਤਰਨ ਆਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਤਰੁਣ ਅਵਸਥਾ ਦਾ ਅਰਥ ਹੈ ਜਵਾਨੀ। ਗੁਰਦੇਵ ਜੀ ਕਹਿੰਦੇ ਪਰ ਇਹ ਸਦਾ ਨਹੀਂ ਨਾ ਰਹਿੰਦੀ, ਚਾਹੇ ਧਨ ਹੋਏ ਜਾਂ ਜਵਾਨੀ ਹੋਏ। ਗੁਰਦੇਵ ਨੇ ਉਦਾਹਰਣ ਨਾਲ ਫੁੱਲ ਦੀ ਦਿੱਤੀ ਹੈ। ਜਿਵੇਂ ਫੁੱਲ ਸਦਾ ਨਹੀਂ ਖਿੜਿਆ ਰਹਿੰਦਾ, ਪ੍ਰਾਹੁਣਾ ਸਦਾ ਘਰ 'ਚ ਨਹੀਂ ਰਹਿ ਸਕਦਾ, ਇਸੇ ਤਰ੍ਹਾਂ ਨਾ ਜੋਬਨ ਸਦਾ ਰਹਿੰਦਾ, ਨਾ ਗੁਰਦੇਵ ਜੀ ਕਹਿੰਦੇ ਕੋਈ ਪ੍ਰਭਤਾ, ਕੋਈ ਪਦਵੀ, ਧਨ ਸਦਾ ਰਹਿੰਦਾ। ਤੋ ਮਿਲੇ ਮੁਬਾਰਕ ਹੈ, ਦਾਤ ਹੈ ਰੱਬ ਦੀ, ਸ਼ਕਤੀ ਹੈ, ਧਨ ਵੀ ਸ਼ਕਤੀ ਹੈ, ਜੋਬਨ ਵੀ। ਤੇ ਮੇਰੇ ਗੁਰਦੇਵ ਨੇ ਬਖਸ਼ਿਸ਼ ਕੀਤੀ, ਇਹ ਕਿਸੇ ਦੀ ਪੱਤ ਲਾਹੁਣ ਵਾਲਾ ਨਾ ਹੋਏ, ਇਹ ਪੱਤ ਬਚਾਉਣ ਵਾਲਾ ਹੋਏ, ਇਹ ਇਹ ਧਰਮ ਖੋਹਣ ਵਾਲਾ ਨਾ ਹੋਏ, ਧਰਮ ਬਣਾਉਣ ਵਾਲਾ ਸਮਾਂ ਹੈ। ਤੋ ਸਤਿਗੁਰਾਂ ਨੇ ਇਹ ਐਸੀ ਬਖਸ਼ਿਸ਼ ਕੀਤੀ ਭਾਈ, ਇਹ ਜਵਾਨੀ ਦਾ ਪੜਾਅ ਹੈ ਸਰੀਰ ਦਾ। ਠੀਕ ਹੈ, ਉਦੋਂ ਸੰਸਾਰ ਦੀ ਖਿੱਚ ਹੈ, ਪਰਿਵਾਰ ਦੀ ਖਿੱਚ ਹੈ, ਪਰ ਗੁਰਦੇਵ ਜੀ ਕਹਿੰਦੇ ਜੇ ਧਰਮ ਦੀ, ਰੱਬ ਦੀ ਯਾਦ ਦੀ, ਗੁਣਾਂ ਦੀ ਖਿੱਚ ਵੀ ਚਾਹੀਦੀ ਹੈ, ਤਾਂ ਜੋ ਤੈਨੂੰ ਮਿਲੀ ਹੋਈ ਇਹ ਤਾਕਤ ਤੈਨੂੰ ਆਬਾਦ ਕਰੇ, ਕਿਉਂਕਿ ਸ਼ਕਤੀ ਦੋ ਕੰਮ ਕਰਦੀ ਹੈ, ਆਬਾਦ ਵੀ ਕਰਦੀ ਹੈ, ਬਰਬਾਦ ਵੀ ਕਰਦੀ ਹੈ। ਤੋ ਐਸਾ ਨਾ ਹੋਏ ਇਹ ਜਵਾਨੀ ਦੀ ਸ਼ਕਤੀ ਤੈਨੂੰ ਬਰਬਾਦ ਕਰਦਾ, ਇਹਨੂੰ ਆਬਾਦ ਕਰੀਂ, ਇਹਨੂੰ ਸੇਵਾ ਬੰਦਗੀ ਵਾਲੇ ਪਾਸੇ ਜੋੜੀ। ਆ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਮਿਹਰਾਮਤ ਕੀਤੀ ਹੈ। ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਜਵਾਨੀ 'ਚ ਅਠਾਈ ਸਾਲ ਦੀ ਉਮਰ ਸੀ। ਮੈਂ ਕਈ ਵਾਰ ਕਹਿਣਾ ਹੁੰਦਾ, ਭਾਗਾਂ ਵਾਲਾ ਉਹ ਨੌਜਵਾਨ ਹੈ ਜਿਹੜਾ ਜਵਾਨੀ 'ਚ ਗੁਰੂ ਬਾਰੇ ਪੁੱਛਦਾ ਹੋਵੇ, ਜਵਾਨੀ 'ਚ ਬਾਣੀ ਬਾਰੇ ਪੁੱਛਦਾ ਹੋਵੇ, ਜਵਾਨੀ 'ਚ ਧਰਮ ਬਾਰੇ ਪੁੱਛਦਾ ਹੋਵੇ, ਜਵਾਨੀ 'ਚ ਸਹਿਜ ਪਾਠ ਬਾਰੇ ਪੁੱਛਦਾ ਹੋਵੇ, ਜਵਾਨੀ 'ਚ ਮਰਿਆਦਾ ਬਾਰੇ ਪੁੱਛਦਾ ਹੋਵੇ। ਅਠਾਈ ਸਾਲ ਦਾ ਨੌਜਵਾਨ ਹੈ ਬਾਬਾ ਲਹਿਣਾ, ਅੱਜ ਪੁੱਛ ਰਿਹਾ ਮੈਨੂੰ ਗੁਰੂ ਨਾਨਕ ਬਾਰੇ ਦੱਸੋ। ਅਠਾਈ ਸਾਲ ਦੀ ਉਮਰ ਸੀ ਜਦੋਂ ਬਾਬਾ ਲਹਿਣਾ ਜੀ ਭਰ ਜਵਾਨੀ 'ਚ ਗੁਰੂ ਨਾਨਕ ਸਾਹਿਬ ਕੋਲ ਆਏ, ਤੇ ਪੈਂਤੀ ਸਾਲ ਦੀ ਉਹ ਜਵਾਨੀ ਦੀ ਉਮਰ ਸੀ ਜਦੋਂ ਗੁਰੂ ਨਾਨਕ ਸਾਹਿਬ ਦੇ ਤਖਤ ਤੇ ਸੁਭਾਏਮਾਨ ਹੋ ਗਏ। ਪੈਂਤੀ ਸਾਲ ਦੀ ਉਮਰ ਵਿੱਚ ਉਸ ਅਵਸਥਾ 'ਚ ਧੰਨ ਗੁਰੂ ਨਾਨਕ ਸਾਹਿਬ ਦੇ ਦਰ ਘਰ ਦੀ ਸੇਵਾ ਪ੍ਰਾਪਤ ਹੋਈ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ।
ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਅਠਾਰਾਂ ਸਾਲ ਜਵਾਨੀ ਦੀ ਅਵਸਥਾ ਹੈ ਜਦੋਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪੰਦਰਾਂ ਸੌ ਇਕਿਆਸੀ ਨੂੰ ਅਠਾਰਾਂ ਸਾਲ ਦੀ ਉਮਰ ਹੈ, ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਭਰ ਜਵਾਨੀ 'ਚ ਗੁਰਤਾ ਗੱਦੀ ਦੀ ਦਾਤ ਪ੍ਰਾਪਤ ਹੋ ਗਈ। ਤੋ ਮੇਰੇ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਇਹ ਤਾਕਤ ਹੈ, ਇਹ ਜਵਾਨੀ ਤੇਰੇ ਕੋਲ ਜੋਸ਼ ਹੈ। ਬਾਬਾ ਦੀਪ ਸਿੰਘ ਜੀ ਵੇਖੋ ਉਸ ਜੋਸ਼ ਨੂੰ ਬੜੇ ਹੋਸ਼ ਨਾਲ ਵਰਤਦੇ ਨੇ। ਭਰ ਜਵਾਨੀ ਹੈ, ਕਲਮ ਪਕੜੀ ਹੈ, ਬਾਣੀ ਲਿਖਦੇ ਨੇ। ਭਰ ਜਵਾਨੀ ਹੈ, ਬਾਬਾ ਦੀਪ ਸਿੰਘ ਜੀ ਨਿਰੰਤਰ ਸੇਵਾ ਕਰਦੇ ਰਹੇ। ਜਦੋਂ ਬੁਢੇਪਾ ਆਇਆ, ਐਸਾ ਜੋਸ਼ ਆਇਆ, ਬਾਬਾ ਦੀਪ ਸਿੰਘ ਜੀ ਖੰਡਾ ਫੜ ਕੇ ਉਹ ਵੈਰੀਆਂ ਨੂੰ ਸੋਧਦੇ ਨੇ। ਦਾਤ ਮਿਲੀ ਸਤਿਗੁਰ ਦੇ ਪਾਵਨ ਦਰ ਤੋਂ। ਤੋ ਸਾਹਿਬ ਜੀ ਕਹਿੰਦੇ ਇਹ ਅਵਸਥਾ ਹੈ, ਸਰੀਰ ਦਾ ਪੜਾਅ ਹੈ ਜਵਾਨੀ ਵਾਲਾ। ਠੀਕ ਹੈ, ਮੁਬਾਰਕ ਹੈ ਸੰਸਾਰ ਦੀਆਂ ਜ਼ਿੰਮੇਦਾਰੀਆਂ, ਪਰਿਵਾਰ ਦੀਆਂ ਜ਼ਿੰਮੇਦਾਰੀਆਂ, ਪਰ ਕਦੇ ਵੀ ਧਰਮ, ਗੁਰੂ, ਵਾਹਿਗੁਰੂ, ਸੇਵਾ ਵਾਲਾ ਪੱਖ ਭੁੱਲ ਨਾ ਜਾਈਂ। ਭਰ ਜਵਾਨੀ ਦੀ ਅਵਸਥਾ ਹੈ, ਬੜੇ ਸ਼ੌਂਕ ਨਾਲ ਪਾਲਿਆ ਪੁੱਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ, ਬਾਬਾ ਅਜੀਤ ਸਿੰਘ ਜੀ। ਇਤਿਹਾਸ ਪੜ੍ਹੀਏ, ਜਵਾਨੀ ਵੀ ਆਏ ਤੇ ਇਸ ਤਰ੍ਹਾਂ ਦੀ ਆਏ। ਆ ਬਸੀ ਪਠਾਣਾ ਦਾ ਹਾਕਮ ਕਿਸੇ ਬ੍ਰਾਹਮਣ ਦੀ ਨਵ ਵਿਆਹੀ ਇਸਤਰੀ ਚੁੱਕ ਲਿਆਉਂਦਾ ਹੈ ਤੇ ਅਠਾਰਾਂ ਸਾਲ ਦੀ ਉਮਰ ਨੌਜਵਾਨ ਬਾਬਾ ਅਜੀਤ ਸਿੰਘ ਜੀ ਆਉਂਦੇ ਨੇ, ਸੋਧਦੇ ਨੇ ਉਸਮਾਨ ਖਾਨ ਨੂੰ ਤੇ ਉਹ ਬੀਬੀ ਨੂੰ ਉਹਨਾਂ ਦੇ ਘਰ ਪਹੁੰਚਾਇਆ ਜਾਂਦਾ ਹੈ। ਅਠਾਰਾਂ ਸਾਲ ਦੀ ਭਰ ਜਵਾਨੀ ਹੈ ਜਦੋਂ ਸ਼ਹਾਦਤ ਦਾ ਜਾਮ ਪੀਤਾ ਹੈ। ਮੁਬਾਰਕ ਹੈ ਉਹ, ਮੁਬਾਰਕ ਹੈ ਉਹ ਜਵਾਨੀ। ਵਿਕਾਰਾਂ ਦੇ ਵਹਿਣ ਵਿੱਚ ਵਹਿਣ ਦੀ ਬਜਾਏ ਗੁਰਦੇਵ ਜੀ ਕਹਿੰਦੇ ਇਹਦੇ ਚੰਗੇ ਸੰਸਕਾਰ ਹੋਣੇ ਚਾਹੀਦੇ ਨੇ, ਸੰਜਮ ਹੋਣਾ ਚਾਹੀਦਾ ਹੈ। ਜਵਾਨੀ ਦਾ ਗਹਿਣਾ ਹੈ ਸੰਜਮ, ਤੇ ਜਵਾਨੀ ਦਾ ਦਾਗ ਹੁੰਦਾ ਹੈ ਵਿਕਾਰ, ਜਵਾਨੀ ਦਾ ਦਾਗ ਹੈ। ਤੋ ਮੇਰੇ ਗੁਰਦੇਵ ਨੇ ਬਖਸ਼ਿਸ਼ ਕੀਤੀ। ਤੀਜਾ ਸਰੀਰ ਦਾ ਪੜਾਅ ਹੈ ਬੁਢੇਪੇ ਦਾ, ਤੇ ਸੱਚ ਜਾਣਿਓ ਬੁਢੇਪੇ 'ਚ ਪਛਤਾਵਾ ਆ ਜਾਂਦਾ ਹੈ। ਇਹ ਪੜਾਅ ਹੀ ਇਸ ਤਰ੍ਹਾਂ ਦਾ ਹੈ। ਜਿਸ ਉਮਰ ਵਿੱਚ ਸਭ ਤੋਂ ਵੱਧ ਸਹਾਰਿਆਂ ਦੀ, ਰਿਸ਼ਤਿਆਂ ਦੀ ਲੋੜ ਹੁੰਦੀ ਹੈ, ਉਸ ਉਮਰ 'ਚ ਬੰਦਾ ਇਕੱਲਾ ਪੈ ਜਾਂਦਾ ਹੈ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਇਹ ਪੜਾਅ ਹੀ ਇਸੇ ਤਰ੍ਹਾਂ, ਇਹਦੇ 'ਚ ਹੰਕਾਰ ਵੀ ਹੁੰਦਾ ਹੈ, ਇਹਦੇ 'ਚ ਪਛਤਾਵਾ ਵੀ ਹੁੰਦਾ ਹੈ। ਤੁਸੀਂ ਵੇਖਿਓ, ਕਿਉਂਕਿ ਹੁਣ ਜ਼ਿੰਦਗੀ ਦਾ ਸਾਰ ਸਾਹਮਣੇ ਆ ਜਾਂਦਾ ਹੈ। ਜਿਨ੍ਹਾਂ ਨੂੰ ਆਪਣੇ ਜਾਣਿਆ ਹੁੰਦਾ ਹੈ, ਆਪਣੇ ਰਹਿੰਦੇ ਨਹੀਂ ਹੈ।
ਗੁਰਦੇਵ ਜੀ ਕਹਿੰਦੇ ਸੰਸਾਰ ਦਾ ਦਸਤੂਰ ਹੈ, ਇੱਕ ਧਰਮ ਵਾਲਾ ਪਾਸਾ ਹੈ ਜਿੱਥੇ ਮਰਨ ਤੋਂ ਬਾਅਦ ਵੀ ਗੁਰੂ ਸਾਥ ਨਹੀਂ ਛੱਡਦਾ, ਇੱਕ ਸੰਸਾਰ ਵਾਲਾ ਪਾਸਾ ਹੈ ਜਿੱਥੇ ਜਿਉਂਦਿਆਂ ਲੋਕ ਸਾਥ ਛੱਡ ਜਾਂਦੇ ਨੇ। ਤੋ ਗੁਰਦੇਵ ਨੇ ਬਖਸ਼ਿਸ਼ ਕੀਤੀ, ਠੀਕ ਹੈ, ਜਰਾ ਜੀਵਨ ਜੋਬਨ ਗਿਆ ਕਿਛ ਕੀਆ ਨਾ ਨੀਕਾ, ਇਹ ਜੀਰਾ ਨਿਰਮੋਲ ਕੋ ਕੌਡੀ ਲਗ ਮੀਕਾ। ਗੁਰਦੇਵ ਜੀ ਕਹਿੰਦੇ ਕਈਆਂ ਦਾ ਬਚਪਨ ਵੀ ਚਲਾ ਗਿਆ, ਜਵਾਨੀ ਵੀ ਚਲੀ ਗਈ, ਬੁਢੇਪਾ ਵੀ ਚਲਾ ਗਿਆ, ਜ਼ਿੰਦਗੀ ਇੱਦਾਂ ਚਲੀ ਜਾਂਦੀ ਹੈ ਜਿਵੇਂ ਕੋਈ ਹੀਰਿਆਂ ਦੇ ਬਦਲੇ ਕੌਡੀਆਂ ਖਰੀਦ ਲੈਂਦਾ। ਕਿੱਡਾ ਵੱਡਾ ਪਛਤਾਵਾ ਹੋਏਗਾ। ਤੋ ਮੇਰੇ ਗੁਰਦੇਵ ਨੇ ਬਖਸ਼ਿਸ਼ ਕੀਤੀ, ਇਹ ਪੜਾਅ ਹੈ, ਪਰ ਸਤਿਗੁਰੂ ਸਾਨੂੰ ਜੀਵਨ ਬਖਸ਼ਦੇ ਨੇ। ਵਡੇਰੀ ਉਮਰ ਹੈ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ, ਸੱਠ ਸਾਲ ਜਦੋਂ ਗੁਰੂ ਕੋਲ ਆਏ, ਬਹੱਤਰ ਸਾਲ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਮੁਬਾਰਕ ਹੈ ਉਹ ਬੁਢੇਪਾ। ਜਾਂ ਬਾਣੀ ਨੇ ਕਿਹਾ ਗੁਰਮੁਖ ਬੁੱਢੇ ਕਦੇ ਨਾਹੀ ਜਿਨ ਅੰਤਰ ਸੁਰਤ ਗਿਆਨ। ਹਾਂ, ਰੱਬ ਦਾ ਜਿਹੜਾ ਪਿਆਰਾ ਹੁੰਦਾ, ਜਿੱਥੇ ਬਾਣੀ ਗੁਰੂ ਨਾਲ ਜੀਵਨ ਜੁੜਿਆ ਨਾ, ਉੱਥੇ ਪਛਤਾਵਾ ਨਹੀਂ ਆਉਂਦਾ। ਆਇਆ ਬੁਢੇਪਾ ਕੋਈ ਗੱਲ ਨਹੀਂ। ਤੇ ਮੈਂ ਕਹਿੰਦਾ ਗੁਰੂ ਨਾਨਕ ਦੇ ਵਿਹੜੇ 'ਚ ਵੇਖੀਏ, ਬੁਢੇਪੇ 'ਚ ਹੰਕਾਰ ਵੀ ਹੁੰਦਾ। ਤੁਸੀਂ ਵੇਖਿਓ, ਅਸੀਂ ਅਜੇ ਤੱਕ ਉੱਥੇ ਖਲੋਤੇ ਹਾਂ, ਸਾਡੇ ਸਮੇਂ 'ਚ ਆਹ ਹੁੰਦਾ ਸੀ, ਸਾਡੇ ਸਮੇਂ 'ਚ ਆਹ ਹੁੰਦਾ ਸੀ, ਅਸੀਂ ਆਹ ਕੀਤਾ। ਭਾਈ ਹੁਣ ਸਮਾਂ ਲੰਘ ਗਿਆ, ਹੁਣ ਆਪਾਂ ਵਰਤਮਾਨ ਵਿੱਚ ਜੀ ਰਹੇ ਹਾਂ। ਕਿੰਨੀਆਂ ਕੁ ਤੋਹਮਤਾਂ ਲਾਵਾਂਗੇ, ਕਿੰਨਾ ਕੁ ਬਲੇਮ ਕਰਾਂਗੇ ਬੱਚਿਆਂ ਨੂੰ। ਸਮੇਂ ਨੂੰ ਵੇਖੀਏ, ਹੁਣ ਦੇ ਹਾਲਾਤ ਨੂੰ ਵੇਖੀਏ। ਹਾਂ, ਜਿੱਥੇ ਪਛਤਾਵਾ ਹੁੰਦਾ ਹੈ, ਜਿੱਥੇ ਹੰਕਾਰ ਹੁੰਦਾ ਹੈ, ਅੱਜ ਇਸ ਉਮਰ ਵਿੱਚ ਲੱਤਾਂ ਘੁਟਾਈਆਂ ਜਾਂਦੀਆਂ ਨੇ, ਉਸ ਉਮਰ ਵਿੱਚ ਬਾਬਾ ਅਮਰਦਾਸ, ਧੰਨ ਗੁਰੂ ਅਮਰਦਾਸ ਸਾਹਿਬ, ਅੱਜ ਬਾਬਾ ਦਾਤੂ ਲੱਤ ਮਾਰਦੇ ਨੇ ਗੁਰੂ ਅਮਰਦਾਸ ਸਾਹਿਬ ਨੂੰ। ਸਤਿਗੁਰ ਉੱਠ ਕੇ ਲੱਤ ਘੁੱਟਣ ਲੱਗ ਪੈਂਦੇ ਨੇ ਬਾਬਾ ਦਾਤੂ ਦੀ। ਸਤਿਗੁਰੂ ਜਿਸ ਉਮਰ ਵਿੱਚ ਬਜ਼ੁਰਗ ਲੱਤਾਂ ਕਟਵਾਉਂਦੇ ਨੇ, ਇਸ ਉਮਰ ਵਿੱਚ ਸਾਹਿਬ ਨੇ ਹੰਕਾਰ ਨਹੀਂ, ਨਿਮਰਤਾ ਹੈ। ਬੁਢੇਪੇ 'ਚ ਨਿਮਰਤਾ ਹੋਏ, ਬੁਢੇਪੇ 'ਚ ਪਛਤਾਵੇ ਦੀ ਬਜਾਏ ਸ਼ੁਕਰਾਨਾ ਹੋਏ ਵਾਹਿਗੁਰੂ ਦਾ, ਸ਼ੁਕਰਾਨਾ ਹੋਏ। ਤੇ ਮੇਰੇ ਸਾਹਿਬ ਨੇ ਬਖਸ਼ਿਸ਼ ਕੀਤੀ, ਜਿੱਥੇ ਯਾਦ ਨਾਲ ਬੁਢੇਪਾ ਜੁੜਿਆ, ਸੇਵਾ ਨਾਲ ਜੁੜਿਆ, ਉੱਥੇ ਫਿਰ ਪਛਤਾਵਾ ਨਹੀਂ ਹੁੰਦਾ, ਉੱਥੇ ਸ਼ੁਕਰਾਨਾ ਹੁੰਦਾ, ਉੱਥੇ ਹੰਕਾਰ ਨਹੀਂ ਹੁੰਦਾ, ਉੱਥੇ ਨਿਮਰਤਾ ਹੁੰਦੀ ਹੈ। ਉੱਥੇ ਢਹਿੰਦੀ ਕਲਾ ਨਹੀਂ ਹੁੰਦਾ, ਉੱਥੇ ਵੀ ਜੋਸ਼ ਆ ਜਾਂਦਾ ਹੈ, ਚੜ੍ਹਦੀ ਕਲਾ ਆ ਜਾਂਦੀ ਹੈ। ਤੋ ਮੇਰੇ ਗੁਰਦੇਵ ਨੇ ਐਸੀ ਬਖਸ਼ਿਸ਼ ਕੀਤੀ, ਭਾਈ ਆਇਆ ਬੁਢੇਪਾ, ਮਾਲਕ ਨੇ ਇਹ ਅਵਸਥਾ ਦਿੱਤੀ ਹੈ, ਉਹਦੀ ਯਾਦ ਨਾਲ, ਗੁਰਮੁਖ ਪਿਆਰਿਆਂ ਦੇ ਮੇਲ ਨਾਲ। ਕੋਈ ਗੱਲ ਨਹੀਂ ਪੋਤਾ ਲਾਗੇ ਨਹੀਂ ਬੈਠਾ, ਕੋਈ ਗੱਲ ਨਹੀਂ ਦੋਹਤਾ ਲਾਗੇ ਨਹੀਂ ਬੈਠਾ, ਕੋਈ ਗੱਲ ਨਹੀਂ ਨੂੰਹ ਲਾਗੇ ਨਹੀਂ ਬਹਿੰਦੀ। ਮੈਂ ਕਹਿਣਾ ਹੁੰਦਾ ਗੁਰੂ ਲਾਗੇ ਅਸੀਂ ਤੇ ਬਹਿ ਹੀ ਸਕਦੇ ਹਾਂ।
ਅਸੀਂ ਤੇ ਸਹਿਜ ਪਾਠ ਲਾਗੇ ਬਹਿ ਹੀ ਸਕਦੇ ਹਾਂ, ਨਹੀਂ ਬੈਠੇ ਕੋਈ ਨਹੀਂ, ਆਪਾਂ ਤੇ ਹੁਣ ਬੈਠੀਏ ਨਾ ਗੁਰੂ ਲਾਗੇ, ਸੰਗਤ ਲਾਗੇ, ਬਾਣੀ ਲਾਗੇ। ਤਾਂ ਮੇਰੇ ਗੁਰਦੇਵ ਜੀ ਕਹਿੰਦੇ ਠੀਕ ਹੈ, ਆਇਆ ਬੁਢੇਪਾ ਮੁਬਾਰਕ ਹੈ, ਜਿਹੜਾ ਯਾਦ ਸੇਵਾ ਸਿਫਤ ਨਾਲ ਜੁੜਿਆ ਉੱਥੇ ਹੰਕਾਰ ਨਹੀਂ ਹੋਏਗਾ, ਉੱਥੇ ਨਿਮਰਤਾ ਹੋਏਗੀ, ਉੱਥੇ ਪਛਤਾਵਾ ਨਹੀਂ ਹੋਏਗਾ, ਉੱਥੇ ਸ਼ੁਕਰਾਨਾ ਹੋਏਗਾ। ਤੇ ਆਇਆ ਬੁਢੇਪਾ ਕੋਈ ਗੱਲ ਨਹੀਂ, ਬਾਬਾ ਅਮਰਦਾਸ ਗਾਗਰ ਚੁੱਕ ਕੇ ਤੁਰ ਪੈਂਦੇ ਨੇ। ਉੱਥੇ ਫਿਰ ਜਿੱਥੇ ਮਨ ਵਿੱਚ ਇਸ ਤਰ੍ਹਾਂ ਦਾ ਉਤਸ਼ਾਹ, ਸਮਰਪਣ, ਪ੍ਰੇਮ ਜਾਗਦਾ, ਉੱਥੇ ਫਿਰ ਬੁਢੇਪਾ ਸਰੀਰ ਰੁਕਾਵਟ ਨਹੀਂ ਪੈਦਾ ਕਰਦਾ। ਤੋ ਮੇਰੇ ਗੁਰਦੇਵ ਨੇ ਬਖਸ਼ਿਸ਼ ਕੀਤੀ, ਤਿੰਨ ਪੜਾਅ ਨੇ ਸਰੀਰ ਦੇ, ਬਚਪਨ, ਜਵਾਨੀ, ਬੁਢੇਪਾ। ਮੁਬਾਰਕ ਅਸੀਂ ਸਰੀਰ ਦੇ ਕਿਸੇ ਵੀ ਪੜਾਅ 'ਚ ਹੋਈਏ, ਚਾਹੇ ਬਚਪਨ ਦੇ ਪੜਾਅ 'ਚ ਹਾਂ ਤਾਂ ਵੀ, ਜਵਾਨੀ ਦੇ ਪੜਾਅ 'ਚ ਹਾਂ ਤਾਂ ਵੀ, ਬੁਢੇਪੇ ਦੇ ਪੜਾਅ 'ਚ ਹਾਂ ਤਾਂ ਵੀ, ਜੁੜੀਏ ਸੇਵਾ, ਸੰਗਤ, ਬਾਣੀ, ਪਰਉਪਕਾਰ ਨਾਲ, ਜਿੱਥੇ ਜ਼ਿੰਦਗੀ ਦਾ ਲਾਹਾ ਪ੍ਰਾਪਤ ਕੀਤਾ ਜਾਏ। ਨਹੀਂ ਤਾਂ ਮੇਰੇ ਸਾਹਿਬ ਜੀ ਆਖਦੇ ਨੇ, ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁਦਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਨੀ। ਰਾਮ ਰਾਏ ਹੋਹੇ ਬੈਦ ਬਨਵਾਰੀ, ਆਪਣੇ ਸੰਤਾਂ ਲੇਹੋ ਉਬਾਰੀ। ਵਾਹਿਗੁਰੂ ਕਿਰਪਾ ਕਰਦਾ, ਆਪਣੇ ਪਿਆਰੇ ਨੂੰ ਉਬਾਰ ਲੈਂਦਾ, ਭਾਵੇਂ ਬਚਪਨ ਹੋਵੇ, ਜਵਾਨੀ ਹੋਵੇ, ਬੁਢੇਪਾ ਹੋਵੇ। ਸਤਿਗੁਰ ਐਸੀ ਬਖਸ਼ਿਸ਼ ਕਰਨ। ਸਭ ਦਾ ਧੰਨਵਾਦ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤਾ।